ਯਾਰ, ਇੱਥੇ ਇੱਕ ਗੱਲ ਇਹ ਬਣਦੀ ਆ ਵੀ ਜਿਹੜਾ ਸਮਰਾਲੇ ਆਪਣੇ ਬਣਿਆ ਹੋਇਆ ਬਾਈਪਾਸ ਆ ਨਾ, ਪੁਲ ਬਣਿਆ ਹੋਇਆ ਆ, ਇੱਥੇ ਇਸ ਤਰ੍ਹਾਂ ਇਹ ਚੀਜ਼ਾਂ ਖੜ੍ਹਾ ਦਿੰਦੇ ਨੇ ਵੀ ਦੂਜੇ ਪਾਸੇ ਟ੍ਰੈਫਿਕ ਆਉਣਾ ਬਿਲਕੁਲ ਨਹੀਂ ਦਿਖਦਾ, ਕੋਈ ਜੱਜਮੈਂਟ ਨਹੀਂ ਰਹਿੰਦੀ ਹੈਗੀ। ਹਾਲਾਂਕਿ ਇੱਥੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਕੈਮਰਾ ਵੀ ਲੱਗਿਆ ਹੋਇਆ ਨਾ, ਜਿਹਨੂੰ ਪੁਲਿਸ ਦੇ ਵਿਭਾਗ ਦੇਖ ਰਿਹਾ ਵਾ, ਪਰ ਉਹਦੇ ਬਾਵਜੂਦ ਵੀ ਜਿਹੜੇ ਲੋਕ ਇੱਥੇ ਹੈਗੇ ਨੇ, ਆਹ ਇੱਥੇ ਹੁਣ ਟਰੱਕ ਲਾਇਆ, ਉਹ ਵੀ ਰੋਂਗ ਸਾਈਡ ਲਾਇਆ ਹੋਇਆ ਇਹਨੇ ਟਰੱਕ। ਅਕਸਰ ਇੱਥੇ ਪੁਲਿਸ ਵਾਲੇ ਖੜ੍ਹਦੇ ਨੇ। ਚਲੋ ਇਸ ਟਾਈਮ ਮੀਂਹ ਪੈ ਰਿਹਾ ਹੈ ਨਾ, ਪਰ ਇਹ ਇੱਕ ਹਾਦਸੇ ਨੂੰ, ਐਕਸੀਡੈਂਟ ਨੂੰ ਸੱਦਾ ਦੇਣ ਵਾਲਾ ਇੱਕ ਕੰਮ ਹੈਗਾ ਇਹ। ਜਦੋਂ ਆਪਾਂ ਇੱਥੇ ਜੀ ਲੁਧਿਆਣੇ ਕੰਨੀਓਂ ਸਮਰਾਲੇ 'ਚ ਐਂਟਰ ਕਰਦੇ ਆ ਨਾ, ਅੱਗੇ ਕੁਛ ਨਹੀਂ ਦਿਖਦਾ ਹੈਗਾ। ਆਹ ਟਰੱਕ ਵਾਲੇ ਤੋਂ ਪੁੱਛੇ ਵੀ ਇੱਥੇ ਖੜ੍ਹਾਉਣ ਦਾ ਕੀ ਆਈਡੀਆ ਇਹਦਾ ਬੰਦੇ ਦਾ, ਠੀਕ ਹੈ ਨਾ? ਸੋ ਬੇਨਤੀ ਆ ਵੀ ਸਮਰਾਲਾ ਟ੍ਰੈਫਿਕ ਪੁਲਿਸ ਵਾਲਿਆਂ ਨੂੰ ਇੱਥੇ ਮਾੜਾ ਮੋਟਾ ਕੰਮ ਸੂਤ ਕੀਤਾ ਜਾਵੇ। ਸੋ ਧੰਨਵਾਦ ਤੁਹਾਡਾ।